ਤੇ ਧੌਣ ਤੋਂ ਹੀ ਫੜ ਲਿਆ ਸੀ ਉਹਨੇ, ਭੈਣ ਚੋ ਮਸਾਂ ਬਚਾਇਆ।
ਇਹ ਬਿੱਲੇ
ਹੋਰ।
ਬਿੱਲੀਆਂ ਭਾਈ ਫਿਰਦੀਆਂ ਬਾਲ ਘਰੇ।
ਅਸੀਂ 2 ਮਿੰਟ ਨਾ ਆਉਂਦੇ, ਲੈ ਗਈ ਸੀ ਬਸ।
ਟੱਪਣਗੇ।
ਤੇ ਹੋਰ।
ਬੱਚੇ ਨੂੰ ਚੱਕ ਦੂ ਇਹਦਾ।
ਹੋਰ ਜੇ ਖਾ ਲੈਂਦੀ ਇਹਨੂੰ ਤੇ ਉਹਨੇ ਹਲਕੇ ਜਾਣਾ ਸੀ, ਹਨਾ ਰੂਬੀ? ਉਧਰ ਰੂਬੀ ਨੇ ਵਿੱਚ ਲਾਲਾ ਲਾਲਾ ਕੀਤੀ।
ਇਹਦੀ ਲਾਲਾ ਲਾਲਾ ਚੱਲ ਗਈ।
ਰੂਬੀ ਨੇ ਲਾਲਾ ਲਾਲਾ ਕੀਤੀ ਵਿਚਾਰੀ ਨੇ, ਮਸਾਂ ਛੜਾਇਆ ਰੂਬੀ ਨੇ, ਹਨਾ ਰੂਬੀ?
ਮਸਾਂ ਛੜਾਇਆ ਰੂਬੀ ਨੇ।
ਭੱਜ ਹੀ ਗਿਆ ਸੀ ਲੈ ਕੇ।
ਇਸੇ ਦੀ ਮਿਹਰਬਾਨੀ ਹੈ ਜਿਹੜਾ ਛਡਾ ਗਈ।
ਉੱਤੇ ਉੱਤੇ ਚੜ੍ਹੀ ਜਾਂਦਾ, ਉੱਤੇ ਉੱਤੇ ਚੜ੍ਹੀ ਜਾਂਦਾ। ਇੰਨੀ ਉੱਚੀ ਤਾਂ ਨਹੀਂ ਛਾਲ ਮਾਰਨੀ ਇਹਨੇ।
ਆ ਤਾਂ ਦਿੱਤਾ, ਫਿਰ ਤਾਂ ਚੜ੍ਹ ਗਿਆ।
ਚਲੋ ਸ਼ਾਬਾਸ਼ ਏ ਭਾਈ।
ਸਾਹਮਣੇ ਤਾਂ ਫਿਰ ਹੁਣ ਪਾਇਆ ਵੀ ਨਹੀਂ ਜਾਂਦਾ।
ਇੱਥੋਂ ਹੁਣ ਪਤਾ ਨਹੀਂ ਕਿਵੇਂ ਲਾਹੀਏ। ਹੋਰ ਬਾਹਲਾ ਤਾਂ ਚੜ੍ਹਿਆ ਬੈਠਾ ਹੈ। ਰੂਬੀ ਵੱਲ ਦੇਖਦਾ, ਰੂਬੀ ਵੱਲ ਦੇਖਦਾ। ਆ ਜਾਓ। ਮਿਆਉ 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 ਮਿਆਉ। ਉੱਤੇ ਚੜ੍ਹਿਆ ਬੈਠਾ ਹੈ। ਹਾਂ, ਥੱਲੇ ਹੁਣ ਉਤਰਿਆ ਨਹੀਂ ਜਾਂਦਾ। ਉਹ ਭਾਂ ਚਿੱਟੀ ਜੀ।
ਮੈਂ ਵੀ ਤਾਂ ਨਿਗਾਹ ਹੀ ਮਾਰੀ ਕਿ ਕਿੱਥੋਂ ਬੋਲਦਾ। ਮੈਂ ਇੱਕ ਵਾਰੀ ਟੱਪ ਕੇ ਗਿਆ ਸੀ। ਉੱਤਰ ਤਾਂ ਆਊ, ਉਤਰੂ ਕਿਸੇ ਟਾਈਮ ਤੇ।
ਇੱਥੋਂ ਚੱਕਿਆ ਤਾਂ
ਉੱਤਰਨੀ ਕੋਈ ਨਹੀਂ, ਇੱਥੇ ਛਾਲ ਮਾਰੂ।
ਹਾਂ।
ਇੱਥੇ ਮਾਰੂ ਛਾਲ। ਹੋਰ ਨਹੀਂ ਕਿਸੇ ਪਾਸੇ ਮਾਰਦਾ।
ਇੱਥੋਂ ਚੱਕਿਆ ਤਾਂ ਹੁਣ ਫੜ ਕੇ।
ਕਿਸੇ ਪਾਸੇ ਨਹੀਂ, ਇੱਥੇ ਛਾਲ ਮਾਰੂ ਉਹ। ਇੱਥੋਂ ਕੋਲੇ ਸਾਰੀ ਕਿ 10 ਫੁੱਟ ਹੈ।
ਛਾਲ ਤਾਂ ਮਾਰੂਗਾ।
ਚਲ ਆਇਆ। ਠੰਡ ਹੋ ਗਈ, ਠੰਡ, ਠੰਡ ਹੋ ਗਈ, ਠੰਡ, ਠੰਡ ਹੋ ਗਈ, ਠੰਡ।
ਨਹੀਂ, ਆ ਚਾਬੀ ਵਾਸਤੇ ਹੈ।
ਉਹੀ ਤਾਂ ਮੈਂ ਕਹੀ ਨਾ, ਚਾਬੀ ਤਾਂ ਸਕੂਟਰੀ ਦੀ ਆ ਪਈ ਹੈ। ਹੋਰ ਮੈਂ ਕਿਹਾ ਸਕੂਟਰੀ ਪਤਾ ਨਹੀਂ ਕਿੱਥੇ ਹੈ।
ਹੈਂ? ਸਕੂਟਰੀ ਨਹੀਂ।